ਨਾ ਜੀ ਨਾ, ਕੰਮ ਹੈ ਹੀ ਨਹੀਂ, ਆਉਂਦਾ ਨਹੀਂ ਕੋਈ। ਆਉਂਦਾ ਤਾਂ 50 ਲੈ ਲਓ, 100 ਲੈ ਲਓ, 50 ਲੈ ਲਓ, 100 ਲੈ ਲਓ। ਇੱਥੇ ਤਾਂ 100 ਵੀ ਨਹੀਂ ਪੈਂਦੀ ਜੀ ਹੁਣ ਤਾਂ। ਕਿਹੜੇ ਹਿਸਾਬ ਨਾਲ ਅਸੀਂ ਖੜੋਤੇ ਆ। ਤੜਕੇ ਦੇ ਕੋਲੇ ਸੀ, ਉਹ ਵੀ ਆਪਦੇ ਕੋਲੋਂ ਲਾ ਲਏ। ਤੇ ਸਾਡੇ ਰਾਹ 'ਚ ਡਾਵਣਾ ਆਉਂਦੀਆਂ ਢੈਪੀ ਤੋਂ, ਉੱਥੇ ਦੋ ਬੰਦੇ ਪੈ ਗਏ ਮੈਨੂੰ, ਮੇਰੇ ਕੋਲ 4500 ਰੁਪਿਆ ਸੀ, ਬਟੂਆ ਲੈ ਕੇ ਖੋਹ ਕੇ ਕੁੱਟ ਮਾਰ ਵੀ ਕਰ ਗਏ ਮੈਨੂੰ।
ਅੱਛਾ।
ਹਾਂਜੀ।
ਉਦੋਂ ਪਹਿਲਾਂ ਹਾਥੀ ਸੀਗਾ, ਹਾਥੀਆਂ ਦਾ ਕੰਮ ਹੈ ਨਹੀਂ ਸੀਗਾ, ਕਿਸ਼ਤਾਂ ਤੇ ਲਿਆ ਸੀ, ਉਹ ਲੈ ਗਏ।
ਅੱਛਾ, ਕਿਸ਼ਤਾਂ ਤੇ ਲਿਆ ਸੀਗਾ, ਉਹ ਵੇਚਣਾ ਪੈ ਗਿਆ?
ਲੈ ਗਏ, ਕਿਸ਼ਤਾਂ ਵਾਲੇ ਲੈ ਗਏ ਸੀ।
ਅੱਛਾ, ਕਿਵੇਂ ਕਿਸ਼ਤਾਂ ਨਹੀਂ ਨਿਕਲੀਆਂ?
ਕਿਸ਼ਤ ਨਿਕਲਦੀ ਨਹੀਂ।
ਨਵੀਂ ਸਰਕਾਰ ਨੇ ਕੁਝ ਕੀਤਾ ਹੈਗਾ ਮਜ਼ਦੂਰਾਂ ਵਾਸਤੇ?
ਮਜ਼ਦੂਰਾਂ ਵਾਸਤੇ ਤਾਂ ਅੱਜ ਦੀ ਘੜੀ ਤਾਂ ਕੋਈ ਕੀਤਾ ਨਹੀਂ ਮੇਰੇ ਹਿਸਾਬ ਨਾਲ ਤਾਂ। ਸਭ ਕੰਮ ਜਦੋਂ ਦਾ ਇਹ ਆਇਆ ਸਰਕਾਰ, ਕੋਈ ਐਡਾ ਕੰਮ ਨਹੀਂ ਚੰਗਾ ਮਤਲਬ ਹੋਇਆ।
2500 ਰੁਪਿਆ ਹਰੇਕ ਮਹੀਨੇ ਨਿਕਲ ਜਾਂਦਾ ਸੀਗਾ?
ਹਾਂ, ਨਹੀਂ ਜੀ, ਘਰੇ ਵੀ ਖਰਚਾ ਬਹੁਤ ਹੈ। ਪੰਜ ਗੁੱਡੀਆਂ ਪੜ੍ਹਦੀਆਂ ਮੇਰੀਆਂ, ਮੁੰਡਾ ਪੜ੍ਹਦਾ ਇੱਕ, ਉਹਨਾਂ ਦਾ ਵੀ ਖਰਚਾ ਬਹੁਤ ਹੈ।
ਅੱਛਾ, ਉਨੀ ਕੁ ਪੂੰਜੀ ਹੈਗੀ ਆ ਹੱਥ ਦੇ ਵਿੱਚ ਵੀ ਲੜਕੀਆਂ ਵਿਆਹ ਸਕੋ?
ਨਹੀਂ, ਨਹੀਂ ਜੀ।
ਅੱਛਾ।
ਬਿਲਕੁਲ ਨਹੀਂ, ਬਸ ਟਾਈਮ ਪਾਸ ਹੁੰਦਾ ਇੱਥੇ ਤਾਂ। ਕਿਤੇ 500 ਵੀ ਬਣਦਾ ਜਾਂਦਾ, ਕਿਤੇ 1000 ਵੀ ਬਣਦਾ, ਪਰ ਕਈ ਵਾਰੀ ਖਾਲੀ ਵੀ ਜਾਈਦਾ ਦੋ ਦੋ ਦਿਨ।
ਹੂੰ
ਨਹੀਂ, ਹਜੇ ਮਜ਼ਦੂਰਾਂ ਵਾਸਤੇ ਕੁਛ ਨਹੀਂ ਕੀਤਾ ਜੀ ਉਹਨਾਂ ਤਾਂ। ਉਹਨਾਂ ਕਣਕ ਬੰਦ ਕਰਤੀ ਗਰੀਬਾਂ ਦੀ।
ਅੱਛਾ, ਤੁਹਾਨੂੰ ਕਣਕ ਪਹਿਲਾਂ ਕਿੰਨੀ ਆਉਂਦੀ ਸੀਗੀ?
ਪਹਿਲਾਂ ਮਿਲਦੀ ਸੀ 20 ਕਿਲੋ, 25 ਕਿਲੋ ਦਿੰਦੇ ਸੀ ਇੱਕ ਜਣੇ ਨੂੰ। ਹੁਣ ਤਾਂ ਸੈਂਟਰ ਸਰਕਾਰ ਦੀ ਆਉਂਦੀ ਇਕੱਲੀ।
ਆਪਦੇ ਕੰਮ 'ਚ ਥੋੜੀ ਬਰਕਤ ਹੁੰਦੀ ਹੈ, ਪਰ ਹੁਣ ਉਹ ਵੀ ਰਹਿ ਨਹੀਂ ਗਈ, ਗਾਹਕ ਤੇ ਡਿਪੈਂਡ ਕਰਦਾ।
ਅੱਛਾ।
ਵੀ ਹੁਣ ਉਹ ਗੱਲਾਂ ਹੈ ਨਹੀਂ ਅੱਗੇ ਵਾਲੀਆਂ।
ਅੱਛਾ।
ਤੇ ਇੱਕ ਬਾਕੀ ਈ ਰਿਕਸ਼ੇ ਨੇ ਕੰਮ ਜ਼ਿਆਦਾ ਖੋਲਿਆ।
ਅੱਛਾ, ਇਹ ਨਹੀਂ ਹੋ ਸਕਦਾ ਵੀ ਇਹ ਵੇਚ ਕੇ ਈ ਰਕਸ਼ਾ ਲੈ ਲਓ?
ਨਹੀਂ, ਉਹ ਵੀ ਲਿਆ ਸੀਗਾ, ਪਰ ਨਹੀਂ, ਉਹ ਬਚਤ ਨਹੀਂ ਕਰਦਾ। ਉਹ ਲੋਕਲ ਲੋਕਲ ਚਲਾ ਸਕਦਾ ਵੀ ਇੱਕ ਬਾਹਰ ਅੰਦਰ ਆਪਾਂ ਜਾ ਨਹੀਂ ਸਕਦੇ ਉਹਦੇ ਤੇ।
ਅੱਛਾ।
ਮੰਨ ਕੇ ਚੱਲੋ ਵੀ ਗੇੜਾ ਕਿਤੇ ਦੂਰ ਦਾ ਆ ਗਿਆ ਜਾਂ ਕੋਈ ਲੰਬਾ ਜਾਂ ਕੋਈ ਹੋਰ ਕਿਸੇ ਪਾਸੇ ਆ ਗਿਆ, ਉਹ ਕੰਮ ਨਹੀਂ ਕਰ ਸਕਦਾ ਵੀ ਉਹਨੇ ਆਪ।
ਅੱਛਾ, ਕਿਉਂ ਬੈਟਰੀ ਲੋ ਹੋ ਜਾਂਦੀ ਹੈ?
ਹਾਂਜੀ, ਉਹਨੇ ਆਪ ਦੀ ਕਪੈਸਿਟੀ ਦੇਣੀ ਹੈ। ਚੱਲੇ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਗਾ।
ਅੱਛਾ।
ਸਰਕਾਰਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਨੂੰ ਇਹਨਾਂ ਤੱਕ ਕੋਈ ਮਤਲਬ ਨਹੀਂ ਗਾ। ਸਾਨੂੰ ਆਪਦੇ ਕੰਮ ਤੱਕ ਮਤਲਬ ਆ, ਸਾਨੂੰ ਕੰਮ ਮਿਲਦਾ ਰਹੇ। ਅਸੀਂ ਕਿਸੇ ਨੂੰ ਇਹ ਨਹੀਂ ਕਰਦੇ ਕਿ ਵੀ ਜਾਂ ਫਲਾਨਾ ਆ ਗਿਆ ਢੋਂਗੜਾ, ਇਹ ਨਹੀਂ ਸਾਨੂੰ।
ਜੇਕਰ ਕਹਿੰਦੇ ਢੋਆ ਢੁਆਈ ਦਾ ਕੰਮ ਇੱਕ ਵਾਰੀ ਬੰਦ ਹੋ ਜਾਵੇ ਤਾਂ ਪੂਰੀ ਦੀ ਪੂਰੀ ਸਪਲਾਈ ਆ ਜਿਹੜੀ ਉਹ ਕੱਟੀ ਜਾਂਦੀ ਹੈਗੀ ਆ। ਸਾਡੇ ਹੀ ਨਹੀਂ ਗੀ, ਸਗੋਂ ਸਮੁੱਚੇ ਸੰਸਾਰ ਦੀ ਆਰਥਿਕਤਾ ਦੀ ਚੂਲ ਆ ਜਿਹੜੀ ਉਹ ਕਿਤੇ ਨਾ ਕਿਤੇ ਢੋਆ ਢੁਆਈ ਕਰਨ ਵਾਲਿਆਂ ਦੇ ਉੱਤੇ ਆ ਜਿਹੜੀ ਉਹ ਨਿਰਭਰ ਕਰਦੀ ਹੈਗੀ ਆ। ਸਾਡੇ ਘਰਾਂ ਤੀਕ ਜੋ ਸਮਾਨ ਪਹੁੰਚਦਾ ਹੈਗਾ, ਉਹ ਸਮਾਨ ਸਿਰਫ ਇਕੱਲਾ ਸਮਾਨ ਹੀ ਨਹੀਂ ਹੁੰਦਾਗਾ। ਜੇਕਰ ਦੇਖੋਗੇ ਤਾਂ ਉਹ ਸਮਾਨ ਆ ਜਿਹੜਾ ਬਹੁਤ ਸਾਰੇ ਹੱਥਾਂ ਦੇ ਵਿੱਚੋਂ ਦੀ ਲੰਘ ਕੇ, ਬਹੁਤ ਸਾਰੇ ਵਹੀਕਲਾਂ ਦੇ ਉੱਤੋਂ ਦੀ ਲੰਘ ਕੇ ਜਿਹੜਾ ਤੁਹਾਡੇ ਤੀਕ ਪਹੁੰਚਦਾ ਹੈਗਾ। ਤੇ ਪਰ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਲੋਕਾਂ ਨੇ ਉਹ ਸਮਾਨ ਤੁਹਾਡੇ ਘਰਾਂ ਤੀਕ ਪਹੁੰਚਾਇਆ ਹੁੰਦਾ ਹੈਗਾ, ਉਹਨਾਂ ਲੋਕਾਂ ਦੇ ਹਾਲਾਤ ਆ ਜਿਹੜੇ ਉਹ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦੇ, ਕਿਉਂਕਿ ਅਕਸਰ ਜਦੋਂ ਕੋਈ ਵੀ ਅਸੀਂ ਸ਼ਹਿਰੋਂ ਸੌਦਾ ਲੈਣ ਆਉਣੇ ਹੈਗੇ ਆ, ਤਾਂ ਜੇਕਰ ਤਕੜੀ ਦੁਕਾਨ ਦੇ ਉੱਤੇ ਜਾ ਕੇ ਅਸੀਂ ਸਾਡੇ ਤੋਂ 1000 ਰੁਪਈਆ ਵੀ ਮੰਗ ਲਏ, 10,000 ਵੀ ਦੇਣਾ ਪਏ, ਜਿੰਨੇ ਮਰਜ਼ੀ ਦੇਣੇ ਪੈ ਜਾਣ, ਉਦੋਂ ਤਾਂ ਅਸੀਂ ਦੇਣ ਨੂੰ ਤਿਆਰ ਹੋ ਜਾਂਦੇ ਹੈਗੇ ਤਕੜੇ ਦੁਕਾਨਦਾਰ ਨੂੰ। ਪਰ ਜਦੋਂ ਕਈ ਵਾਰੀ ਕਿਸੇ ਨੂੰ ਕਿਰਾਇਆ ਦੇਣ ਦੀ ਗੱਲ ਆਉਂਦੀ ਹੈਗੀ ਆ, ਜਾਂ ਆਮ ਤੌਰ ਦੇ ਉੱਤੇ ਕਈ ਵਾਰੀ ਅਸੀਂ ਇਹ ਵੀ ਹੈਗਾ ਕਿ ਮਜ਼ਦੂਰ ਨੇ ਜੇਕਰ ਕਿਸੇ ਨੇ ਰੇਹੜੀ ਫੜੀ ਵੀ ਲਾਈ ਹੁੰਦੀ ਆ, ਉੱਥੇ ਸਬਜ਼ੀ ਦਾ ਰੇਟ ਕਰਨ ਲੱਗ ਜਾਂਦੇ ਆ, ਕਿਰਾਏ ਦਾ ਰੇਟ ਕਰਨ ਲੱਗ ਜਾਂਦੇ ਆ, ਪਰ ਜਿੱਥੇ ਰੇਟ ਕਰਨਾ ਚਾਹੀਦਾ ਉੱਥੇ ਸਾਡਾ ਤਬਕਾ ਜਿਹੜਾ ਉਹ ਬਹੁਤ ਘੱਟ ਰੇਟ ਕਰਦਾ ਹੈਗਾ। ਉੱਥੇ ਰੇਟ ਵਾਲੀ ਗੱਲ ਆ ਜਿਹੜੀ ਬਹੁਤ ਘੱਟ ਸਾਡੇ ਲੋਕ ਕਰਦੇ ਹੈਗੇ ਆ। ਅੱਜ ਅਸੀਂ ਉਹਨਾਂ ਲੋਕਾਂ ਦੇ ਕੋਲ ਪਹੁੰਚੇ ਹੈਗੇ ਆ ਜਿਹੜੇ ਸਾਡੇ ਘਰਾਂ ਤੀਕ ਕਿਵੇਂ ਨਾ ਕਿਵੇਂ ਆ ਜਿਹੜਾ ਸਮਾਨ ਪਹੁੰਚਾਉਂਦੇ ਹੈਗੇ ਆ। ਇਸ ਟਾਈਮ ਅਸੀਂ ਕੋਟਕਪੂਰੇ ਦੀ ਮੰਡੀ ਦੇ ਵਿੱਚ ਖੜੇ ਹੋਏ ਆ, ਪੁਰਾਣੀ ਦਾਣਾ ਮੰਡੀ ਆ, ਤੇ ਇੱਥੇ ਸਾਡੇ ਨਾਲ ਕੁਝ ਵੀਰ ਆ ਜਿਹੜੇ ਉਹ ਜਗਾੜੂ ਰੇਹੜੀਆਂ ਦਾ ਕੰਮ ਵੀ ਕਰਦੇ ਆ ਤੇ ਨਾਲ ਨਾਲ ਆ ਜਿਹੜਾ ਕੁਝ ਵੀਰ ਉਹ ਵੀ ਆ ਜੋ ਛੋਟਾ ਹਾਥੀ ਆ ਜਿਹੜਾ ਚਲਾਉਂਦੇ ਹੈਗੇ ਆ ਤੇ ਸਾਡੇ ਘਰਾਂ ਤੀਕ ਸਮਾਨ ਆ ਜਿਹੜਾ ਉਹ ਪਹੁੰਚਾਉਂਦੇ ਹੈਗੇ ਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਕਿਹੜਾ ਪਿੰਡ ਆਪਣਾ?
ਢੈਪੀ ਆ ਜੀ।
ਅੱਛਾ, ਢੈਪੀ ਆ। ਅੱਛਾ ਬਾਈ ਜੀ, ਇਹ ਦੱਸਿਓ ਕਿ ਤੁਹਾਡੇ ਕੋਲੇ ਛੋਟਾ ਹਾਥੀ ਆ ਜਾਂ?
ਮੋਟਰਸਾਈਕਲ ਰੇਹੜਾ ਜੀ।
ਅੱਛਾ।
ਹਾਂਜੀ।
ਇਹ ਤੋਂ ਪਹਿਲਾਂ ਕੀ ਕਰਦੇ ਸੀਗੇ?
ਉਦੋਂ ਪਹਿਲਾਂ ਪਿੰਡ ਦਿਹਾੜੀ ਦੂੜੀ ਕਰਦੇ ਸੀਗੇ ਜੀ।
ਅੱਛਾ, ਇਹ ਕੰਮ ਵਿੱਢੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹਨੂੰ ਹੋ ਗਏ ਜੀ 5 ਸਾਲ ਹੋਏ ਆ।
ਅੱਛਾ।
ਹਾਂਜੀ।
ਅੱਛਾ, ਇਹ ਦੱਸੋ ਕਿ ਦਿਹਾੜੀ ਜ਼ਿਆਦਾ ਵਧੀਆ ਸੀਗਾ ਜਾਂ ਇਹ ਕੰਮ ਵਧੀਆ ਹੈਗਾ ਥੋੜਾ ਜਿਹਾ?
ਦਿਹਾੜੀ ਵਧੀਆ ਜੀ, ਉਦੋਂ ਇਹ ਤਾਂ ਉਦੋਂ ਭੁੱਖੇ ਮਰਦੇ ਬੈਠੇ ਅਸੀਂ ਤਾਂ। ਕੰਮ ਨਹੀਂ ਮਿਲਦਾ ਆ, ਗੱਡੀਆਂ ਲੈਣੋਂ ਲੈਣ ਬਾਰੇ ਖੜੋਤੇ ਆ, ਮੋਟਰਸਾਈਕਲ ਵਾਲੇ ਰੇਹੜੇ ਖੜੇ ਆ, ਭੁੱਖੇ ਮਰਦੇ ਆ ਇੱਥੇ। ਕਿਹੜੇ ਰੁਪਈਏ ਹੁੰਦੇ ਕੋਲੇ 2 ਰੁਪਈਏ, ਉਹ ਵੀ ਲਾ ਕੇ ਤੇ ਮੁੜ ਜਾਂਦੇ।
ਅੱਛਾ, ਪਿੰਡਾਂ ਨੂੰ ਘੱਟ ਨਿਕਲਦਾ ਕੰਮ ਹੁਣ?
ਕੋਈ ਨਾ ਜੀ ਨਾ, ਕੰਮ ਹੈ ਹੀ ਨਹੀਂ, ਆਉਂਦਾ ਨਹੀਂ ਕੋਈ। ਆਉਂਦਾ ਤਾਂ 50 ਲੈ ਲਓ, 100 ਲੈ ਲਓ, 50 ਲੈ ਲਓ, 100 ਲੈ ਲਓ।
ਅੱਛਾ, ਤੇਲ ਕਿੰਨੇ ਕੁ ਦਾ ਬਲ ਜਾਂਦਾ ਤੁਹਾਡਾ?
ਤੇਲ ਜੀ ਹੁਣ ਕਦੋਂ ਜਾਵਾਂਗੇ, ਕਿਹੜੇ ਹਿਸਾਬ ਨਾਲ ਵਾਟ ਨੂੰ ਜਾਵਾਂਗੇ, ਉਸੇ ਹਿਸਾਬ ਨਾਲ ਤੇਲ ਬਲੂਗਾ ਜੀ।
ਅੱਛਾ।
ਹਾਂਜੀ।
ਅੱਛਾ, ਦਿਹਾੜੀ ਕਿੰਨੀ ਕੁ ਪੈਂਦੀ ਹੈਗੀ ਆ ਹੁਣ ਤੁਹਾਨੂੰ ਘੱਟੋ ਘੱਟ?
ਇੱਥੇ ਤਾਂ 100 ਨਹੀਂ ਪੈਂਦੀ ਜੀ ਹੁਣ ਤਾਂ। ਕਿਹੜੇ ਹਿਸਾਬ ਨਾਲ ਅਸੀਂ ਖੜੋਤੇ ਆ, ਤੜਕੇ ਦੇ ਕੋਲੇ ਸੀ, ਉਹ ਵੀ ਆਪਦੇ ਕੋਲੋਂ ਲਾ ਲਏ। ਕੱਲ ਮੈਂ ਢੈਪੀ ਤੋਂ ਆ ਰਿਹਾ ਸੀਗਾ, ਭਾਈ ਸਾਹਿਬ ਨੇ ਅਰਦਾਸ ਕਰਾਈ ਸੀ ਘਰੇ ਤੇ ਸਾਡੇ ਰਾਹ 'ਚ ਡਾਵਣਾ ਆਉਂਦੀਆਂ ਢੈਪੀ ਤੋਂ, ਉੱਥੇ ਦੋ ਬੰਦੇ ਪੈ ਗਏ ਮੈਨੂੰ, ਮੇਰੇ ਕੋਲ 4500 ਰੁਪਿਆ ਸੀ, ਬਟੂਆ ਲੈ ਕੇ ਖੋਹ ਕੇ, ਕੁੱਟ ਮਾਰ ਵੀ ਕਰ ਗਏ ਮੈਨੂੰ।
ਅੱਛਾ।
ਹਾਂਜੀ।
ਅੱਛਾ, ਇੰਨੀਆਂ ਸਮੱਸਿਆਵਾਂ ਆਉਂਦੀਆਂ?
ਹਾਂਜੀ।
ਅੱਛਾ ਬਾਈ ਜੀ, ਜਦੋਂ ਮੰਨ ਲਾ ਵੀ ਇੱਥੋਂ ਸਮਾਨ ਲੱਦਦੇ ਹੋ ਤੇ ਘਰ ਤੀਕ ਪਹੁੰਚਾਉਣੇ ਹੈਗੇ ਆ, ਗਾਹਕ ਦੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਰਹਿੰਦਾ ਹੈਗਾ? ਕਿਸ ਕਿਸ ਤਰ੍ਹਾਂ ਦੇ ਗਾਹਕ ਮਿਲਦੇ ਹੈਗੇ?
ਗਾਹਕ ਤਾਂ ਬਹੁਤ ਤਰ੍ਹਾਂ ਦੇ ਮਿਲਦੇ ਆ ਜੀ, ਕਈ ਤਾਂ ਅੜੀਖੋਰ ਬਹੁਤ ਹੁੰਦੇ ਆ ਤੇ ਕਈ ਨਰਮ ਬੰਦੇ ਬਹੁਤ ਹੁੰਦੇ ਆ।
ਅੱਛਾ।
ਹਾਂਜੀ।
ਅੱਛਾ, ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀਗਾ, ਉਦੋਂ ਚੰਗੀ ਸੀਗੀ ਸੇਲ?
ਉਦੋਂ ਸੀਗੀ ਜੀ, ਮਾੜੀ ਮੋਟੀ ਸੀਗੀ। ਉਦੋਂ ਵੀ ਆਹੀ ਰੰਡੀ ਰੋਣਾ ਸੀ ਤੇ ਹੁਣ ਵੀ ਇਹੀ ਰੰਡੀ ਰੋਣਾ।
ਅੱਛਾ, ਤੇ ਕਦੇ ਮਨ ਚੋਂ ਆਇਆ ਨਹੀਂ ਵੀ ਇਹ ਕੰਮ ਛੱਡ ਦਈਏ?
ਅੱਖੀ ਦਾ ਛੱਡ ਦਈਏ, ਫਿਰ ਕਦੋਂ ਨਹੀਂ ਕੋਈ ਦੂਜਾ ਕੰਮ ਹੁੰਦਾ, ਫਿਰ ਇਸ ਕੰਮ ਦੇ ਵਿੱਚ ਪਏ, ਪਿੱਛੇ ਪਏ ਆ।
ਜੀ। ਅੱਛਾ ਬਾਈ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ, ਕਿਹੜੇ ਪਿੰਡੋਂ ਆ?
ਆਪਾਂ ਮੌੜ ਤੋਂ ਆ ਜੀ।
ਜੀ। ਅੱਛਾ, ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ?
ਇਹਨੂੰ ਹੋ ਗਏ ਜੀ 2 ਸਾਲ ਹੋ ਗਏ ਜੀ।
ਇਹ ਤੋਂ ਪਹਿਲਾਂ ਕੀ ਕੰਮ ਕਰਦੇ?
ਉਦੋਂ ਪਹਿਲਾਂ ਹਾਥੀ ਸੀਗਾ, ਹਾਥੀਆਂ ਦਾ ਕੰਮ ਹੈ ਨਹੀਂ ਸੀਗਾ, ਕਿਸ਼ਤਾਂ ਤੇ ਲਿਆ ਸੀ, ਉਹ ਲੈ ਗਏ।
ਅੱਛਾ, ਕਿਸ਼ਤਾਂ ਤੇ ਲਿਆ ਸੀਗਾ, ਉਹ ਵੇਚਣਾ ਪੈ ਗਿਆ?
ਲੈ ਗਏ, ਕਿਸ਼ਤਾਂ ਵਾਲੇ ਲੈ ਗਏ ਸੀ।
ਅੱਛਾ, ਕਿਵੇਂ ਕਿਸ਼ਤਾਂ ਨਹੀਂ ਨਿਕਲੀਆਂ?
ਕਿਸ਼ਤ ਨਿਕਲਦੀ ਨਹੀਂ ਜੀ, ਜਮਾਂ ਨਹੀਂ ਨਿਕਲਦੀ ਕਿਸ਼ਤ ਤਾਂ।
ਅੱਛਾ। ਤੇ ਇਸ ਕੰਮ ਦੇ ਵਿੱਚ, ਜੁਗਾੜੂ ਰੇਹੜੇ ਦੇ ਵਿੱਚ?
ਉਹ 'ਚ ਜੇ 200-150 ਰੁਪਈਆ, ਕਿਤੇ 200 ਬਣ ਵੀ ਜਾਂਦਾ, ਕਿਤੇ ਨਹੀਂ ਵੀ ਬਣਦਾ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਪਰਿਵਾਰ ਚ ਤਿੰਨ ਜੀ ਆ ਜੀ, ਇੱਕ ਬੇਟਾ, ਘਰ ਵਾਲੀ ਤੇ ਮੈਂ ਆ।
ਅੱਛਾ, ਤੁਹਾਡਾ ਬੇਟਾ ਕੀ ਕਰਦਾ ਹੈਗਾ?
ਬੇਟਾ ਸਿਕਿਉਰਿਟੀ ਗਾਰਡ ਲੱਗਿਆ ਵਾ।
ਅੱਛਾ। ਅੱਛਾ, ਕਿੰਨਾ ਪੜ੍ਹਿਆ ਹੈਗਾ?
ਉਹ ਹੈਗਾ ਜੀ 10ਵੀਂ ਪਾਸ ਆ।
ਅੱਛਾ। ਅੱਛਾ, ਲੜਕੀ ਪੜ੍ਹਦੀ ਤੁਹਾਡੀ?
ਨਹੀਂ ਜੀ, ਲੜਕੀ ਤਾਂ ਹੈ ਨਹੀਂ ਜੀ ਆਪਣੇ।
ਹਾਂਜੀ?
ਇੱਕੋ ਲੜਕਾ ਹੀ ਆ।
ਠੀਕ ਹੈ ਜੀ, ਲੜਕਾ ਹੀ ਹੈ। ਅੱਛਾ, ਨਵੀਂ ਸਰਕਾਰ ਨੇ ਕੁਝ ਕੀਤਾ ਹੈਗਾ ਮਜ਼ਦੂਰਾਂ ਵਾਸਤੇ?
ਮਜ਼ਦੂਰਾਂ ਵਾਸਤੇ ਤਾਂ ਅੱਜ ਦੀ ਘੜੀ ਤਾਂ ਕੋਈ ਕੀਤਾ ਨਹੀਂ ਮੇਰੇ ਹਿਸਾਬ ਨਾਲ ਤਾਂ। ਸਭ ਕੰਮ ਜਦੋਂ ਦਾ ਇਹ ਆਇਆ ਸਰਕਾਰ, ਕੋਈ ਐਡਾ ਕੰਮ ਨਹੀਂ ਚੰਗਾ ਮਤਲਬ ਹੋਇਆ।
ਅੱਛਾ, ਜਦੋਂ ਨਵੀਂ ਸਰਕਾਰ ਆਈ ਸੀਗੀ, ਕਹਿੰਦੇ ਵੀ ਹੁਣ ਦੁਬਾਰਾ ਤੋਂ ਫੇਰ ਐਕਸ਼ਨ ਦੇ ਵਿੱਚ ਆ, ਕਹਿੰਦੇ ਵੀ ਬਲਡੋਜ਼ਰ ਚਲਾ ਚਲਾ ਕੇ ਜਿਹੜੇ ਨਸ਼ੇ ਬੰਦ ਕੀਤੇ ਜਾ ਰਹੇ ਹੈਗੇ ਆ। ਤੁਹਾਨੂੰ ਲੱਗਦਾ ਹੈ ਕਿ ਨਸ਼ਾ ਬੰਦ ਹੋ ਗਿਆ?
ਇਹ ਤਾਂ ਬਹੁਤ ਚੰਗੀ ਗੱਲ ਹੈ। ਇਹ ਨਸ਼ਾ ਬੰਦ ਹੋਵੇ, ਲੋਕਾਂ ਦੀ ਲੁੱਟਾਂ ਖੋਹੀ ਖਤਮ ਹੋਵੇ। ਹਰ ਇੱਕ ਨੂੰ, ਕੋਈ ਹਾਥੀ ਵਾਲਾ, ਕੋਈ ਰੇਹੜੇ ਵਾਲਾ, ਉਹਨੂੰ ਹਰ ਇੱਕ ਨੂੰ ਰੋਕ ਲੈਂਦੇ ਆ, ਚਿੱਟੇ ਚਿੱਟੇ ਵਾਲੇ।
ਅੱਛਾ।
ਇਹ ਲੁੱਟਾਂ ਖੋਹੀ ਬੰਦ ਹੋਵੇ, ਇਹ ਬਹੁਤ ਚੰਗਾ ਇਹਨੇ ਕੰਮ ਕੀਤਾ। ਐਂ ਕੰਮ ਕਰਦਾ ਰਿਹਾ ਤਾਂ ਆ ਵੀ ਸਕਦੀ ਸਰਕਾਰ, ਐਡੀ ਕੋਈ ਗੱਲ ਨਹੀਂ।
ਜੀ। ਅੱਛਾ ਬਾਈ, ਤੁਸੀਂ ਇੱਥੋਂ ਹੀ ਹੋ ਜਾਂ ਪਿੰਡੋਂ ਕਿਸੇ?
ਹਰੀਨੌ ਦਾ ਪਿੰਡ ਹੈ ਜੀ।
ਜੀ। ਅੱਛਾ, ਤੁਸੀਂ ਹਾਥੀ ਦਾ ਕੰਮ ਕਰਦੇ ਹੋ ਜਾਂ ਇਹ ਜੁਗਾੜੀ ਰੇਹੜੇ ਵਾਲਾ?
ਰੇਹੜੇ ਦਾ ਕਰਦੇ ਜੀ।
ਅੱਛਾ। ਅੱਛਾ, ਜਦੋਂ ਨਵੀਂ ਸਰਕਾਰ ਆਈ ਸੀ, ਇੱਕ ਵਾਰੀ ਇਹ ਬੰਦ ਕਰਤੇ ਸੀ, ਫਿਰ ਕਿਵੇਂ ਦੁਬਾਰਾ ਚਾਲੂ ਕਰਾਏ?
ਇਹ ਸਰਕਾਰ ਨੇ ਕਰਾਇਆ ਬੰਦ।
ਸਰਕਾਰ ਨੇ ਹੀ ਕਰਾਇਆ।
ਸਰਕਾਰ ਨੇ ਚਲਾਤੇ ਸੀ ਸਾਡੇ।
ਸਰਕਾਰ ਨੇ ਚਲਾਇਆ ਜੀ।
ਨਹੀਂ, ਇੱਕ ਵਾਰੀ ਨਾ ਇਹ ਬੰਦ ਕਰ ਦਿੱਤੇ ਸੀਗੇ, ਇਸ ਤੋਂ ਬਾਅਦ ਕੋਈ ਧਰਨਾ ਪ੍ਰਦਰਸ਼ਨ ਕਰਾ ਕੇ ਦੁਬਾਰਾ ਚਾਲੂ ਕਰਾਏ ਜੀ?
ਇਹ ਧਰਨੇ ਲੱਗੇ ਤਾਂ ਤਾਂ ਚਾਲੂ ਹੋਏ ਜੀ। ਧਰਨੇ ਕਿਤੇ ਕਿਸੇ ਦੇ ਬਾਰ ਤੇ ਧਰਨੇ ਲਾਏ, ਕਿਤੇ ਕਿਸੇ ਦੇ ਬਾਰ ਤੇ ਧਰਨੇ ਲਾਏ, ਫੇਰ ਲਾਗੂ ਹੋਏ ਆ।
ਅੱਛਾ।
ਪੋਲੇ ਪੈਰੀਂ ਲਾਗੂ ਨਹੀਂ ਹੋਏ ਜੀ ਇਹ।
ਅੱਛਾ, ਇੱਕ ਵਾਰੀ ਤਾਂ ਅਨੁਸਾਰ ਮਾਨ ਸਰਕਾਰ ਨੇ ਬੰਦ ਕਰਤੇ ਸੀ?
ਹਾਂ, ਕਰਤੇ ਸੀਗੇ ਜੀ।
ਜੀ।
ਫੜ ਕੇ ਇਹਨਾਂ ਨੂੰ ਥਾਣੇ ਸੁੱਟ ਦਿਓ, ਫਲਾਨੇ ਐਂ ਕਰ ਦਿਓ, ਢਮਕਾ ਕਰ ਦਿਓ, ਕਦੋਂ ਧਰਨੇ ਲੱਗੇ, ਫੇਰ ਜਾ ਕੇ ਫਿਰ ਰੇਹੜੇ ਚੱਲੇ।
ਅੱਛਾ ਬਾਈ, ਤੁਸੀਂ ਕਿਹੜੇ ਪਿੰਡੋਂ ਜੀ?
ਨਾਨਕਸਰ।
ਨਾਨਕਸਰ। ਅੱਛਾ, ਤੁਹਾਡਾ ਇਹ ਜੁਗਾੜੀ ਰੇਹੜੇ ਦਾ ਕੰਮ ਆ ਜਾਂ?
ਹਾਥੀ ਦਾ ਕੰਮ ਹੈ।
ਅੱਛਾ। ਅੱਛਾ ਬਾਈ ਜੀ, ਇਹ ਦੱਸਿਓ ਕਿ ਇਸ ਹਾਥੀ ਦੇ ਕੰਮ ਦੇ ਵਿੱਚ ਆ ਜਿਹੜਾ, ਪਹਿਲਾਂ ਤਾਂ ਇਹ ਦੱਸੋ ਵੀ ਲਿਆ ਕਿੰਨੇ ਦਾ ਸੀ ਤੁਸੀਂ?
1.5 ਲੱਖ ਦਾ ਲਿਆ ਜੀ, ਚੱਲਦਾ।
ਅੱਛਾ, ਕਿਸ਼ਤਾਂ ਤੇ ਲੋਨ ਵਗੈਰਾ ਕਰਾਇਆ ਸੀ ਜਾਂ?
ਹਾਂ ਹਾਂ, ਲੋਨ ਕਰਾਇਆ ਸੀ।
ਅੱਛਾ, ਲੋਨ ਕਰਾਇਆ ਸੀ 1.5 ਲੱਖ ਰੁਪਏ ਦਾ। ਕਿਸ਼ਤ ਕਿੰਨੀ ਸੀਗੀ ਇਹਦੀ?
ਕਿਸ਼ਤ ਨਹੀਂ, 1.5 ਲੱਖ ਦਾ ਕਢਾਇਆ ਸੀਗਾ ਤੇ 50,000 ਰੁਪਏ ਦਿੱਤਾ ਸੀਗਾ, ਬਾਕੀ ਲੋਨ ਸੀ।
ਅੱਛਾ, ਬਾਕੀ ਲੋਨ ਸੀ।
ਹਾਂ ਜੀ।
ਬਾਕੀ ਲੋਨ ਦੀ ਉਹਦੀ ਕਿੰਨੀ ਕਿਸ਼ਤ ਬਣਦੀ ਸੀ?
ਕਿਸ਼ਤ ਬਣਦੀ ਜੀ 2500 ਰੁਪਿਆ।
ਅੱਛਾ।
ਅੱਛਾ, 2500 ਰੁਪਿਆ ਹਰੇਕ ਮਹੀਨੇ ਨਿਕਲ ਜਾਂਦਾ ਸੀਗਾ?
ਹਾਂ, ਨਹੀਂ ਜੀ, ਘਰੇ ਵੀ ਖਰਚਾ ਬਹੁਤ ਹੈ। ਪੰਜ ਗੁੱਡੀਆਂ ਪੜ੍ਹਦੀਆਂ ਮੇਰੀਆਂ, ਮੁੰਡਾ ਪੜ੍ਹਦਾ ਇੱਕ। ਉਹਨਾਂ ਦਾ ਵੀ ਖਰਚਾ ਬਹੁਤ ਹੈ।
ਅੱਛਾ, ਗੁੱਡੀਆਂ ਕਿੰਨੀ ਕਿੰਨੀ ਕੀ ਉਮਰ ਦੀਆਂ ਤੁਹਾਡੀਆਂ?
ਗੁੱਡੀਆਂ ਵਿਆਹੁਣ ਵਾਲੀਆਂ।
ਅੱਛਾ।
28 ਸਾਲ ਤੱਕ ਹੈਗੀ ਹੈ।
ਅੱਛਾ, ਕਿੱਥੋਂ ਕਿੱਥੋਂ ਤੀਕ ਪੜਾਇਆ ਹੈਗਾ ਲੜਕੀਆਂ ਨੂੰ ਤੁਸੀਂ?
ਪਲੱਸ 2 ਕਰਾਈ ਹੈ।
ਅੱਛਾ, ਸਭ ਨੂੰ ਹੀ ਪਲੱਸ 2 ਕਰਾਈ ਹੈ?
ਹਾਂ, ਪਲੱਸ 2 ਕਰਾਈ, ਬੀਏ ਕੀਤੀ ਹੈ ਕਈਆਂ ਦੀ।
ਹਾਂ।
ਤੇ ਬਾਕੀ ਪੜ੍ਹੀ ਜਾਂਦੀਆਂ ਜੀ।
ਅੱਛਾ, ਮਾਨ ਸਰਕਾਰ ਤਾਂ ਕਹਿੰਦੀ ਸੀਗੀ ਅਸੀਂ ਜੋ ਵੀ ਪੜ੍ਹਿਆ ਲਿਖਿਆ ਉਹਨਾਂ ਨੂੰ ਨੌਕਰੀ ਦੇਣਾ, ਤੁਹਾਡੀਆਂ ਲੜਕੀਆਂ ਨੂੰ ਨੌਕਰੀ ਮਿਲੀ ਕਿਸੇ ਨੂੰ?
ਮੈਂ ਤਾਂ ਬਹੁਤ ਪੋਸਟਾਂ ਭਰਾਈਆਂ ਜੀ, ਕੋਈ ਆਈ ਨਹੀਂ ਹਜੇ ਤਾਈਂ।
ਅੱਛਾ।
ਹਾਂ, ਕੋਈ ਹਜੇ 500 ਬਣਿਆ ਨਹੀਂ ਕੁਛ। ਕੁੜੀਆਂ ਵਿਆਹੁਣ ਵਾਲੀਆਂ ਹੋਈਆਂ ਪਈਆਂ, ਤੰਗ ਹੋਏ ਪਏ, ਹੋਰ ਕੀ।
ਅੱਛਾ।
ਹਾਂ ਜੀ।
ਅੱਛਾ, ਉਨੀ ਕੁ ਪੂੰਜੀ ਹੈਗੀ ਆ ਹੱਥ ਦੇ ਵਿੱਚ ਵੀ ਲੜਕੀਆਂ ਵਿਆਹ ਸਕੋ?
ਨਹੀਂ ਨਹੀਂ ਜੀ।
ਅੱਛਾ।
ਬਿਲਕੁਲ ਨਹੀਂ, ਬਸ ਟਾਈਮ ਪਾਸ ਹੁੰਦਾ ਇੱਥੇ ਤਾਂ, ਕਿਤੇ 500 ਵੀ ਬਣਦਾ ਜਾਂਦਾ, ਕਿਤੇ 1000 ਵੀ ਬਣਦਾ, ਪਰ ਕਈ ਵਾਰੀ ਖਾਲੀ ਵੀ ਜਾਈਦਾ ਦੋ ਦੋ ਦਿਨ।
ਅੱਛਾ।
ਹਾਂ, ਟਾਈਮ ਪਾਸ ਚੱਲਦਾ ਜੀ।
ਅੱਛਾ, ਇਹ ਦੱਸੋ ਵੀ ਗਾਹਕ ਤੁਹਾਨੂੰ ਕਿੱਦਾਂ ਕਿੱਦਾਂ ਦੇ ਮਿਲਦੇ ਹੈਗੇ ਆ?
ਗਾਹਕ ਤਾਂ ਜੀ ਕੋਈ ਚੰਗਾ ਮਿਲ ਜਾਂਦਾ, ਕੋਈ ਮਾੜਾ ਮਿਲ ਜਾਂਦਾ। ਕਈ ਬੋਲਦਾ ਨਹੀਂ ਗਾ, ਚੁੱਪ ਕਰਕੇ ਪੈਸੇ ਦਿੰਦਾ। ਕਈ ਜਦੋਂ 500 ਮੰਗਦੇ, 250 ਦਿੰਦਾ।
ਅੱਛਾ।
ਹਾਂ ਜੀ।
ਅੱਛਾ, ਕੀ ਪੱਲੋਂ ਪੈ ਜਾਂਦਾ ਵੀ ਕਈ ਵਾਰੀ?
ਪੈਂਦੇ ਪੱਲੇ ਬਹੁਤ ਪਏ।
ਅੱਛਾ, ਕਦੋਂ ਪੱਲੇ ਕਦੋਂ ਪੈਂਦੇ ਕਿ ਘਾਟਾ ਕਦੋਂ ਪੈਂਦੇ ਇਸ ਕੰਮ 'ਚ?
ਇੱਥੋਂ ਗੱਲ ਕਰਕੇ ਤੁਰ ਜਾਂਦੇ ਆ, ਉੱਥੇ ਜਾ ਕੇ ਤੁਹਾਡਾ 100 ਦਾ ਤੇਲ ਮੱਚਿਆ, ਤੁਸੀਂ 500 ਮੰਗੀ ਜਾਂਦੇ। ਤੇ ਆਂਦੇ ਇੰਨੇ ਲੈ ਲਓ।
ਨਹੀਂ, ਉਹਦੇ ਵਿੱਚ ਤਾਂ ਐ ਵੀ ਹੈਗਾ ਨਾ ਬਈ ਵੀ ਜੇ ਐਡਾ ਵੱਡਾ ਸਾਧਨ ਹੈਗਾ, ਸਾਧਨ ਦੀ ਵੀ ਇੱਕ ਦਿਹਾੜੀ ਹੈਗੀ ਹੈ, ਤੁਸੀਂ ਵੀ ਬੰਦੇ ਵੀ ਫਿਰਦੇ, ਉਹਦੀ ਵੀ ਦਿਹਾੜੀ ਹੈਗੀ ਆ।
ਨਾ ਨਾ, ਬੰਦੇ ਦਿਹਾੜੀ ਤਾਂ ਗਿਣਦੇ ਨਹੀਂ, ਉਹਦਾ ਤੇਲ ਹੀ ਗਿਣੀ ਜਾਂਦੇ ਰਹਿੰਦੇ ਇਕੱਲਾ ਵੀ ਤੁਸੀਂ ਤੁਹਾਡਾ 50 ਦਾ ਤੇਲ ਮੱਚਿਆ, 100 ਦਾ ਮੱਚਿਆ, ਤੁਸੀਂ ਆਹ ਲੈ ਲਓ।
ਅੱਛਾ। ਅੱਛਾ।
ਹੂੰ।
ਅੱਛਾ, ਨਵੀਂ ਸਰਕਾਰ ਨੇ ਇਹਨਾਂ ਮਜ਼ਦੂਰਾਂ ਵਾਸਤੇ ਕੁਝ ਕੀਤਾ ਹੈਗਾ, ਤੁਹਾਡੇ ਵਾਸਤੇ ਕੁਝ?
ਨਹੀਂ, ਹਜੇ ਮਜ਼ਦੂਰਾਂ ਵਾਸਤੇ ਕੁਛ ਨਹੀਂ ਕੀਤਾ ਜੀ ਉਹਨਾਂ ਦਾ। ਉਹਨਾਂ ਕਣਕ ਬੰਦ ਕਰਤੀ ਗਰੀਬਾਂ ਦੀ।
ਅੱਛਾ, ਤੁਹਾਨੂੰ ਕਣਕ ਪਹਿਲਾਂ ਕਿੰਨੀ ਆਉਂਦੀ ਸੀਗੀ?
ਪਹਿਲਾਂ ਮਿਲਦੀ ਸੀ 20 ਕਿੱਲੋ, 25 ਕਿੱਲੋ ਦਿੰਦੇ ਸੀ ਇੱਕ ਜਣੇ ਨੂੰ, ਤੇ ਹੁਣ ਤਾਂ ਸੈਂਟਰ ਸਰਕਾਰ ਦੀ ਆਉਂਦੀ ਇਕੱਲੀ।
ਅੱਛਾ।
ਪੰਜਾਬ ਨੇ ਤਾਂ ਬੰਦ ਕਰਤੀ।
ਅੱਛਾ, ਇਹ ਤਾਂ ਕਹਿੰਦੇ ਸੀ ਕਿ ਮੈਂ ਕੰਮੀਆਂ ਦਾ ਪੁੱਤ ਹੈਗਾ, ਵੀ ਮਗਦਾ ਰਹੀਂ ਵੇ ਕੰਮੀਆਂ, ਸੂਰਜਾ ਕੰਮੀਆਂ ਦੇ ਵਿਹੜੇ, ਇਸ ਤਰ੍ਹਾਂ ਦੇ ਗੀਤ ਗਾਏ ਜਾਂਦੇ ਸੀਗੇ ਵੀ ਕਿਰਤੀ ਲੋਕਾਂ ਦੀ ਗੱਲ ਕਰੂੰਗਾ ਮੈਂ ਹਮੇਸ਼ਾ, ਤੇ ਕੀਤੀ ਨਹੀਂ ਫਿਰ?
ਨਹੀਂ, ਹਜੇ ਕੋਈ ਗੱਲ ਨਹੀਂ।
ਅੱਛਾ।
ਆ ਨਸ਼ੇ ਵਾਲਾ ਕੰਮ ਕੀਤਾ, ਇਹ ਤਾਂ ਬਹੁਤ ਵਧੀਆ ਕੀਤਾ ਇਹਨੇ ਜੀ, ਬੰਦ ਕਰਨ ਵਾਲਾ ਤਾਂ।
ਅੱਛਾ, ਤੁਹਾਨੂੰ ਲੱਗਦਾ ਹੈਗਾ ਨਸ਼ਾ ਬੰਦ ਹੋ ਜਾਊਗਾ ਇਸ ਤਰੀਕੇ ਨਾਲ?
ਹੂੰ। ਹਾਂ, ਜੇ ਲੱਗੇ ਰਹੇ ਤਾਂ ਹੋ ਵੀ ਸਕਦਾ ਜੀ।
ਅੱਛਾ।
ਹੂੰ। ਹਾਂ, ਸਰਕਾਰ ਕਰੇ ਤਾਂ ਕੁਛ ਬਹੁਤ ਕੁਛ ਕਰ ਸਕਦੀ ਹੈ, ਚਾਹੇ ਤਾਂ।
ਜੀ। ਜੀ। ਅੱਛਾ। ਅੱਛਾ ਬਾਈ, ਤੁਸੀਂ ਕਿੱਥੋਂ ਬਾਈ?
ਰਮਾਣਾ ਵਾਲੇ ਬਿਲ ਸਿੰਘ ਤੋਂ।
ਅੱਛਾ। ਅੱਛਾ ਬਾਈ, ਇਹ ਦੱਸਿਓ ਕਿ ਤੁਹਾਡਾ ਕਿਹੜਾ ਕੰਮ ਹੈਗਾ ਇਹ, ਆਹ ਹਾਥੀ ਵਾਲਾ ਜਾਂ ਰੇਹੜੇ ਵਾਲਾ?
ਇਹੀ ਹੈ ਜੀ ਬਸ ਤੁਹਾਡਾ। ਹਾਂਜੀ, ਬਸ ਰੇਹੜੇ ਵਾਲੇ ਸਮਝੋ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ ਨੂੰ?
ਹਾਂਜੀ, ਤਕਰੀਬਨ ਹੋ ਗਏ 2.5-3 ਸਾਲ ਜੀ।
ਅੱਛਾ, 2.5-3 ਸਾਲ ਹੋ ਗਏ। ਇਸ ਤੋਂ ਪਹਿਲਾਂ ਕੀ ਕਰਦੇ ਸੀ?
ਹਾਂਜੀ, ਬਸ ਆਹੀ ਦਿਹਾੜੀ ਦੱਪਾ ਜੀ।
ਅੱਛਾ।
ਹਾਂਜੀ,
ਅੱਛਾ, ਇਹ ਦੱਸੋ ਵੀ ਜਿਹੜਾ ਕਿਸੇ ਦੇ ਆਪਾਂ ਦਿਹਾੜੀ ਜਾਂਦੇ ਹੈਗੇ ਆ, ਦਿਹਾੜੀ ਜਾਣ ਵਾਲਾ ਕੰਮ ਠੀਕ ਆ ਜਾਂ ਆਹ ਵਾਲਾ ਇਹ ਆਪਦਾ ਕੰਮ ਠੀਕ ਲੱਗਦਾ ਤੁਹਾਨੂੰ?
ਲੱਗਦਾ ਤਾਂ ਸਹੀ ਹੈ ਦੋਨੇ ਹੀ, ਲੇਕਿਨ ਆਪਦੇ ਕੰਮ 'ਚ ਥੋੜੀ ਬਰਕਤ ਹੁੰਦੀ ਹੈ, ਪਰ ਹੁਣ ਉਹ ਵੀ ਰਹਿ ਨਹੀਂ ਗਈ, ਗਾਹਕ ਤੇ ਡਿਪੈਂਡ ਕਰਦਾ ਵੀ ਹੁਣ ਉਹ ਗੱਲਾਂ ਹੈ ਨਹੀਂ ਅੱਗੇ ਵਾਲੀਆਂ।
ਅੱਛਾ। ਅੱਛਾ।
ਤੇ ਇੱਕ ਬਾਕੀ ਈ ਰਿਕਸ਼ੇ ਨੇ ਕੰਮ ਜ਼ਿਆਦਾ ਖੋਲਿਆ।
ਅੱਛਾ।
ਹਾਂਜੀ।
ਅੱਛਾ, ਈ ਰਿਕਸ਼ੇ ਨੇ ਕਿਵੇਂ ਕੰਮ ਖੋਲਿਆ ਬਈ? ਇਹ ਤਾਂ ਚੱਲ ਰਹੇ ਹੈਗੇ ਇਸ ਖੇਤਰ ਦੇ ਵਿੱਚ ਤਾਂ ਈ ਰਿਕਸ਼ਾ ਆਇਆ ਨਹੀਂ ਹਲੇ।
ਈ ਰਿਕਸ਼ਾ ਆ ਗਿਆ ਜੀ ਇਹ 'ਚ।
ਅੱਛਾ।
ਢੋਆ ਢੁਆਈ 'ਚ ਬਹੁਤ ਜਾਣੀ ਕਿ ਉਹਨਾਂ ਨੇ ਜਾਣੀ ਕਿ ਨਜਾਇਜ਼ ਫਾਇਦਾ ਉਠਾਉਣ ਲੱਗ ਗਏ।
ਅੱਛਾ।
ਮੰਨ ਕੇ ਚੱਲੋ ਵੀ ਜੇ ਕੋਈ 300 ਰੁਪਏ ਦਾ ਕੰਮ ਆ ਨਾ, 300 ਰੁਪਏ ਦਾ ਕੰਮ ਆ, ਉਹ 100 150 ਰੁਪਏ 'ਚ ਕੰਮ ਕਰ ਦਿੰਦੇ।
ਅੱਛਾ, ਈ ਰਿਕਸ਼ੇ ਵਾਲਾ ਘੱਟ ਪੈਸੇ ਚੋਂ ਕਰ ਦਿੰਦਾ?
ਹਾਂਜੀ, ਹਾਂਜੀ, ਹਾਂਜੀ। ਵੀ ਸਾਨੂੰ ਜਾਣੀ ਕਿ ਉਹਨਾਂ ਤੇ ਜ਼ਿਆਦਾ, ਉਹਨਾਂ ਨੇ ਜ਼ਿਆਦਾ ਪ੍ਰਭਾਵ ਪਾਇਆ ਸਾਡੇ ਕੰਮ ਤੇ।
ਅੱਛਾ, ਅੱਛਾ ਬਈ, ਉਹ ਐ ਨਹੀਂ ਹੋ ਸਕਦਾ ਵੀ ਇਹ ਵੇਚ ਕੇ ਈ ਰਿਕਸ਼ਾ ਲੈ ਲਓ?
ਨਹੀਂ, ਉਹ ਵੀ ਲਿਆ ਸੀਗਾ, ਪਰ ਨਹੀਂ, ਉਹ ਬਚਤ ਨਹੀਂ ਕਰਦਾ। ਉਹ ਲੋਕਲ ਲੋਕਲ ਚਲਾ ਸਕਦੇ ਵੀ ਇੱਕ ਬਾਹਰ ਅੰਦਰ ਆਪਾਂ ਜਾ ਨਹੀਂ ਸਕਦੇ ਉਹਦੇ ਤੇ। ਮੰਨ ਕੇ ਚੱਲੋ ਵੀ ਗੇੜਾ ਕਿਤੇ ਦੂਰ ਦਾ ਆ ਗਿਆ ਜਾਂ ਕੋਈ ਲੰਬਾ ਜਾਂ ਕੋਈ ਹੋਰ ਕਿਸੇ ਪਾਸੇ ਆ ਗਿਆ, ਉਹ ਕੰਮ ਨਹੀਂ ਕਰ ਸਕਦਾ ਵੀ ਉਹਨੇ ਹਾਂਜੀ, ਹਾਂਜੀ, ਉਹਨੇ ਆਪਦੀ ਕਪੈਸਿਟੀ ਦੇਣੀ ਹੈ।
ਅੱਛਾ, ਬੈਟਰੀ ਲੋ ਹੋ ਜਾਂਦੀ?
ਮੰਨ ਕੇ ਚੱਲੋ ਜੇ ਉਹ 100 ਕਹਿੰਦੇ ਆ ਤਾਂ ਉਹਨੇ 70 ਹੀ ਚੱਲਣਾ।
ਅੱਛਾ।
ਤੇ ਸਰਦੀਆਂ 'ਚ ਹੋਰ ਵੀ ਘਟਾ ਦੇਣੀ। ਪਹਿਲਾਂ ਰਿਹਾ ਮੇਰੇ ਕੋਲ ਈ ਰਿਕਸ਼ਾ ਸੀਗਾ, ਪਰ ਹਾਰ ਕੇ ਵੇਚਣਾ ਪਿਆ ਉਹ।
ਅੱਛਾ।
ਹਾਂਜੀ।
ਅੱਛਾ, ਇਹਦੇ ਤੇ ਵਜਨ ਕਿੰਨਾ ਕੁ ਲੱਦ ਲੈਂਦੇ ਤੁਸੀਂ?
ਕਿਹੜੇ ਤੇ ਜੀ? ਰੇੜੇ ਤੇ?
ਹਾਂ, ਹਾਂ।
ਰੇੜੇ ਤੇ ਮੰਨ ਕੇ ਚਲੋ 5, 5.5 ਕੁਇੰਟਲ।
ਹਾਂ। ਤੇ ਕਿਤੇ ਨਾ ਕਿਤੇ ਐ ਜਿਹਾ ਨਹੀਂ ਲੱਗਦਾ ਵੀ ਰਿਸਕੀ ਕੰਮ ਹੈਗਾ, ਛੱਡ ਦੇ?
ਹੈ ਤਾਂ 100% ਰਿਸਕ ਹੀ ਆ ਜੀ, ਰਿਸਕ ਹੀ ਆ, ਪਰ ਹੋਰ ਕੰਮ ਹੈ ਨਹੀਂਗਾ, ਇੰਨੇ ਪੈਸੇ ਵੀ ਹੈ ਨਹੀਂ ਵੀ ਕਿੱਥੋਂ ਲਿਆ ਕੇ ਵੀ ਇੰਨਾ ਕਰੀਏ ਕੰਮ। ਮਨ ਜੀ ਤਾਂ ਕਰਦਾ ਵੀ ਵੱਡੀ ਗੱਡੀ ਲਈਏ, ਵੱਡੀ ਗੱਡੀ ਦਾ ਵੀ ਕੰਮ ਹੈ ਨਹੀਂ। ਆਹ ਜੌਂ ਗੱਡੀਆਂ ਤੜਕੇ ਦੀਆਂ ਖੜੀਆਂ।
ਅੱਛਾ, ਵਿਹਲੀਆਂ ਹੀ ਖੜੀਆਂ?
ਵਿਹਲੀਆਂ ਹੀ ਖੜੀਆਂ, ਕੰਮ ਹੈ ਨਹੀਂ। ਜੀ ਤਾਂ ਕਰਦਾ ਵੀ ਲਈਏ ਗੱਡੀ, ਪਰ ਕੰਮ ਹੈ ਨਹੀਂਗਾ, ਪੈਸਾ ਵੀ ਦੇਖਣਾ, ਪੈਸਾ ਵੀ ਜ਼ਰੂਰੀ ਹੈ। ਇਹ ਚੀਜ਼ਾਂ ਮੈਟਰ ਕਰਦੀਆਂ।
ਅੱਛਾ ਬਈ, ਇਹ ਦੱਸਿਓ ਵੀ ਤੁਸੀਂ ਪਿੰਡ ਤੋਂ ਆਉਣੇ ਹੈਗੇ ਆ, ਘਰ ਪਰਿਵਾਰ ਦੇ ਵਿੱਚ ਤੁਹਾਡੇ ਕਿੰਨੇ ਜੀ ਆ ਸੱਚ?
ਪਰਿਵਾਰ ਦੇ ਵਿੱਚ ਦੋ ਗੁੱਡੀਆਂ ਤੇ ਇੱਕ ਮੈਂ, ਇੱਕ ਵਾਈਫ।
ਪੜ੍ਹ ਰਹੇ ਹੈਗੇ ਬੱਚੇ?
ਹਾਂਜੀ, ਪੜ੍ਹ ਰਹੇ ਆ।
ਕਿਹੜੀ ਕਿਹੜੀ ਕਲਾਸ ਚ?
ਇੱਕ ਛੇਵੀਂ ਚ, ਇੱਕ ਅੱਠਵੀਂ ਚ।
ਅੱਛਾ।
ਹਾਂਜੀ।
ਘਰ ਬਾਰ ਪਾ ਲਿਆ ਪ੍ਰੋਪਰ ਇਸ ਕੰਮ ਦੇ ਵਿੱਚੋਂ?
ਨਹੀਂ ਜੀ, ਬਸ ਨਾਰਮਲੀ ਜਿਹੜਾ ਬੇਬੇ ਬਾਪੂ ਨੇ ਪਾਇਆ ਵੀ ਉਹੀ ਆ ਬਸ ਨਾਰਮਲੀ।
ਟੈਲ ਬੱਤਾ ਜਾਂ ਦੂਸਰਾ?
ਟੈਲ ਬੱਤਾ, ਟੈਲ ਬੱਤਾ।
ਅੱਛਾ।
ਹਾਂਜੀ।
ਅੱਛਾ ਬਈ, ਜਿਹੜੇ ਪੈਸੇ ਆਉਂਦੇ ਹੁੰਦੇ ਹੈਗੇ ਆ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਆ ਜਿਹੜੇ, ਕੁਛ ਰਾਸ਼ੀ ਮਿਲਦੀ ਹੁੰਦੀ ਆ ਵੀ ਤਾਂ ਕਿ ਲੈਂਟਰ ਵਾਲਾ ਘਰ ਪਾ ਲਿਆ, ਤੁਸੀਂ ਉਹ ਅਪਲਾਈ ਕੀਤਾ ਕਦੇ?
ਨਹੀਂ, ਕੀਤਾ ਤਾਂ ਨਹੀਂ, ਅਪਲਾਈ ਕਰ ਸਕਦੇ ਆ ਜੇ ਕੋਈ ਸਹੂਲਤ ਆਵੇ ਤਾਂ, ਕੋਈ ਦੇਵੇ ਤਾਂ ਕੋਈ। ਫਿਲਹਾਲ ਤਾਂ ਕੋਈ ਆਈ ਨਹੀਂ ਰਾਸ਼ੀ।
ਅੱਛਾ, ਤੁਹਾਨੂੰ ਉਹ ਸਹਾਇਤਾ ਨਹੀਂ ਮਿਲੀ?
ਹਜੇ ਕੁਛ ਨਹੀਂ ਮਿਲਿਆ ਜੀ ਸਰ।
ਅੱਛਾ।
ਹਾਂਜੀ।
ਠੀਕ ਹੈ। ਅੱਛਾ, ਨਵੀਂ ਸਰਕਾਰ ਆਈ, ਬਦਲਾਅ ਵਾਲੀ ਸਰਕਾਰ, ਕਹਿੰਦੇ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਜਾਊਗਾ, ਆਇਆ ਕੋਈ?
ਨਹੀਂ ਜੀ, 100 ਚੋਂ ਕਹਿੰਦੇ ਹੁੰਦੇ 95% ਵੀ ਬਦਲਾਅ ਨਹੀਂ ਆਇਆ ਸਾਡੇ ਲਈ।
ਅੱਛਾ।
ਹਾਂਜੀ, ਸਾਨੂੰ ਕੋਈ ਸਹੂਲਤ ਨਹੀਂ ਦਿੱਤੀ ਨਵੀਂ ਸਰਕਾਰ ਨੇ।
ਅੱਛਾ, ਇਹ ਦੱਸੋ ਬਈ, ਜੇ ਮੰਨ ਲਓ ਵੀ ਤੁਹਾਨੂੰ ਵਧੀਆ ਦਿਹਾੜੀ ਬਣੇ, ਕੀ ਕੁਝ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਪਾਲਿਸੀ ਹੋਣੀ ਚਾਹੀਦੀ ਹੈ?
ਸਾਨੂੰ ਤਾਂ ਆਪਦੇ ਤੱਕ ਡਿਪੈਂਡ ਹੈ, ਸਾਡਾ ਕੰਮ ਵਧੀਆ ਚੱਲੇ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਗਾ। ਸਰਕਾਰਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਨੂੰ ਇਹਨਾਂ ਤੱਕ ਕੋਈ ਮਤਲਬ ਨਹੀਂ ਗਾ। ਸਾਨੂੰ ਆਪਦੇ ਕੰਮ ਤੱਕ ਮਤਲਬ ਆ, ਸਾਨੂੰ ਕੰਮ ਮਿਲਦਾ ਰਹੇ। ਅਸੀਂ ਕਿਸੇ ਨੂੰ ਇਹ ਨਹੀਂ ਕਰਦੇ ਕਿ ਵੀ ਜਾਂ ਫਲਾਨਾ ਆ ਗਿਆ ਢੋਂਗੜਾ, ਇਹ ਨਹੀਂ, ਸਾਨੂੰ ਆਪਦੇ ਕੰਮ ਤੱਕ ਹੀ ਆ ਜੀ।
ਅੱਛਾ।
ਹਾਂਜੀ, ਸਾਨੂੰ ਕੰਮ ਮਿਲਣਾ।
ਜਦੋਂ ਸ਼ੁਰੂ ਕੀਤਾ ਹੈਗਾ ਉਦੋਂ ਵਧੀਆ ਚੱਲਦਾ?
ਹਾਂਜੀ, ਉਦੋਂ ਵਧੀਆ ਸੀਗਾ। ਉਦੋਂ ਵਧੀਆ ਸੀਗਾ।
ਤੇ ਕਦੋਂ ਕੁ ਦਾ ਘਾਟਾ ਕਦੋਂ ਦਾ ਪੈਣ ਲੱਗਿਆ?
ਮੰਨ ਕੇ ਚੱਲੋ ਬਸ ਸਾਲ ਡੇਢ ਕੁ ਸਾਲ ਦੇ ਆਸੇ-ਪਾਸੇ ਹੋ ਗਿਆ, ਜਾਣੀ ਕਿ ਇਦਾਂ ਆ ਗਿਆ ਕੰਮ, ਨਿਕਲ ਗਿਆ, ਆ ਗਿਆ ਕੰਮ, ਥੋੜਾ ਬਹੁਤਾ ਚੱਲ ਪਿਆ ਬਸ, ਜਾਣੀ ਕਿ ਤੋਰੀ ਫੁਲਕੇ ਵਾਲਾ ਹਿਸਾਬ ਆ ਜੀ, ਬਸ ਉਹਨੇ ਕੁ ਕਮਾ ਲੈਣੇ, ਉਹਨੇ ਕੁ ਲੱਗ ਜਾਂਦੇ।
ਅੱਛਾ, ਐਤਵਾਰ ਨੂੰ ਆਉਣੇ ਤੁਸੀਂ?
ਹਾਂਜੀ, ਆਉਣੇ ਪੈਂਦਾ ਜੀ, ਵਿਹਲੇ ਕੀ ਕਰਾਂਗੇ ਫਿਰ? ਕੰਮ ਤਾਂ
ਐਤਵਾਰ ਨੂੰ ਦੁਕਾਨਾਂ ਤਾਂ ਬੰਦ ਹੁੰਦੀਆਂ ਬਈ।
ਕੀ 12-1 ਵਜੇ ਤੱਕ ਹੁੰਦਾ ਕੰਮ ਜੀ, ਫਿਰ ਜਿੰਨਾ ਕੁ ਤੱਕ ਹੁੰਦਾ ਉਹਨਾਂ ਕੁ ਤੱਕ ਕਰਦੇ ਆ ਫਿਰ, ਪਰ ਆਉਣਾ ਪੈਂਦਾ ਜ਼ਰੂਰ ਸਾਨੂੰ ਜੀ। ਸਾਨੂੰ ਤਾਂ ਦਿਹਾੜੀ ਤੱਕ ਹੀ ਹੈ, ਦਿਹਾੜੀ ਤੱਕ ਮਤਲਬ ਆ ਬਸ।
ਅੱਛਾ।
ਸਾਨੂੰ ਐਤਵਾਰ ਤੱਕ ਕੋਈ ਨਹੀਂ ਹੈ, ਸਾਨੂੰ ਆਪਦੇ ਕੰਮ ਤੱਕ ਹੀ ਹੈ।